ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ ਪੰਜਾਬ ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 55,000 ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੋਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਤੇ ਮੈਨੂੰ ਐਸਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ 1.5 ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲੀ। ਸਰਕਾਰ ਦੀ ਬਹੁਤ ਵਧੀਆ ਪਾਲਿਸੀ ਹੈ ਜੀ।
ਸਤਲੁਜ ਦੇ ਪਾਣੀ ਨੇ ਕਾਫੀ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਵਿੱਚ ਪਾਇਆ ਹੋਇਆ, ਕਿਉਂਕਿ ਇੱਕ ਪਾਸੇ ਬਾਰਿਸ਼ ਹੋ ਰਹੀ ਹੈ ਤੇ ਦੂਜੇ ਪਾਸੇ ਹੜ੍ਹਾਂ ਦਾ ਪਾਣੀ ਲੋਕਾਂ ਨੂੰ ਡਰਾਉਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਕਾਫੀ ਪਾਣੀ ਜਿਹੜਾ ਉਹ ਲੋਕਾਂ ਦੀਆਂ ਹਜ਼ਾਰਾਂ ਏਕੜ ਜਿਹੜੀਆਂ ਫਸਲਾਂ ਨੂੰ ਜਿਹੜਾ ਖਰਾਬ ਕਰ ਚੁੱਕਾ ਹੈ। ਤੇ ਐਨਡੀਆਰਐਫ ਦੀ ਟੀਮ ਵੀ ਜਿਹੜੀ ਆ ਫਿਰੋਜ਼ਪੁਰ ਪਹੁੰਚ ਚੁੱਕੀ ਹੈ, ਕਿਉਂਕਿ ਪ੍ਰਸ਼ਾਸਨ ਨੇ ਹਾਲਾਤਾਂ ਨੂੰ ਦੇਖਦੇ ਹੋਏ ਐਨਡੀਆਰਐਫ ਦੀ ਟੀਮ ਨੂੰ ਵੀ ਬੁਲਾਇਆ ਗਿਆ, ਲੇਕਿਨ ਐਨਡੀਆਰਐਫ ਦੀ ਟੀਮ ਨੇ ਜਿਹੜੀ ਅਜੇ ਤੱਕ ਅਸਮਰਥਾ ਜਤਾਈ ਹੈ, ਕਿਉਂਕਿ ਪਾਣੀ ਓਨੇ ਫਿੱਟ ਉੱਚਾ ਨਹੀਂ ਹੈਗਾ ਵੀ ਜਿਹਦੇ ਵਿੱਚ ਜਿਹੜੀਆਂ ਬੋਟਾਂ ਉਹ ਚੱਲ ਸਕਣ, ਜਿਸ ਕਰਕੇ ਐਨਡੀਆਰਐਫ ਦੀ ਟੀਮ ਜਿਹੜੀ ਆ ਉਹ ਆਪਣੇ ਵਰਕ ਜਿਹੜਾ ਹਜੇ ਨਹੀਂ ਕਰ ਸਕਦੀ, ਲੇਕਿਨ ਇੰਤਜ਼ਾਰ ਉਹ ਕਰ ਰਹੀ ਹੈ ਵੀ ਕਿਤੇ ਵੀ ਜੇ ਕੋਈ ਮੁਸ਼ਕਲ ਆਉਂਦੀ ਹੈ, ਕਿਤੇ ਵੀ ਲੋਕ ਜਿਹੜੇ ਫਸੇ ਹੋਏ ਦਿਖਾਈ ਦਿੰਦੇ ਆ, ਕਿਸੇ ਨਾ ਕਿਸੇ ਤਰੀਕੇ ਦੇ ਉਹਨਾਂ ਨੂੰ ਜਿਹੜਾ ਘਰ ਦੇ ਵਿੱਚੋਂ ਕੱਢ ਕੇ ਤੇ ਉਹਨਾਂ ਨੂੰ ਜਿਹੜਾ ਰੈਸਕਿਊ ਕਰਕੇ ਤੇ ਉੱਚੀਆਂ ਜਗ੍ਹਾ ਤੇ ਭੇਜਿਆ ਜਾ ਸਕੇ, ਤਾਂ ਜੋ ਉਹਨਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਜਿਹੜੇ ਵਿਧਾਇਕ ਦੇ ਜਿਹੜੇ ਆ ਪਤਨੀ ਹੈ ਉਹ ਇੱਥੇ ਜਿਹੜੇ ਮੌਜੂਦ ਆ, ਉਹਨਾਂ ਨਾਲ ਪਹਿਲਾਂ ਗੱਲਬਾਤ ਕਰ ਲੈਂਦੇ ਆ ਵੀ ਆਖਿਰ ਲੋਕਾਂ ਦੀ ਜਿਹੜੀ ਸਮੱਸਿਆ ਨੇ, ਸ਼ਿਕਾਇਤਾਂ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਜਦੋਜਹਿਦ ਜਿਹੜੀ ਕੀਤੀ ਜਾ ਰਹੀ ਹੈ ਤੇ ਯਤਨ ਕੀਤੇ ਜਾ ਰਹੇ ਆ। ਭੈਣ ਜੀ, ਜਿਹੜੇ ਲੋਕਾਂ ਦੀ ਅੱਜ ਮੁਸ਼ਕਲਾਂ ਨੇ ਪਾਣੀ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਬਿਲਕੁਲ ਜੀ, ਮੈਂ ਉੱਥੇ ਜਾ ਕੇ ਖੁਦ ਰਿਕੁਐਸਟ ਕੀਤੀ ਹੈ ਪਿਛਲੀਆਂ ਦੋ ਬਸਤੀਆਂ ਦੇ ਵਿੱਚ ਕਿ ਕਿਰਪਾ ਕਰਕੇ ਸਾਰੇ ਜਣੇ ਬਾਹਰ ਆ ਜਾਓ, ਬਾਹਰ ਨਿਕਲਿਓ, ਪਾਣੀ ਕਦੇ ਵੀ ਵੱਧ ਸਕਦਾ। ਬਟ ਉਹ ਕਹਿੰਦੇ ਅਸੀਂ ਨਹੀਂ ਨਿਕਲਣਾ। ਇਹ ਛੱਡਦੇ ਹੀ ਨਹੀਂ, ਹਰ ਵਾਰ ਇਹੀ ਹੁੰਦਾ, ਘਰ ਛੱਡ ਕੇ ਰਾਜੀ ਨਹੀਂ। ਚਲੋ ਆਪਾਂ ਮੰਨ ਲੈਂਦੇ ਹਾਂ ਇਹਨਾਂ ਦਾ ਸਮਾਨ ਪਿਆ ਅੰਦਰ, ਕੁਝ ਹੋਰ ਪਿਆ, ਇਹਨਾਂ ਨੂੰ ਫਿਰ ਤਰਪਾਲਾਂ ਵੀ ਤਾਂ ਪ੍ਰੋਵਾਈਡ ਕਰ ਰਹੇ ਆ ਨਾ। ਇਹਨਾਂ ਦੇ ਦਾਣੇ ਪਏ ਨੇ, ਇਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਤਰਪਾਲਾਂ ਦਿੱਤੀਆਂ ਜਾਣ, ਉਹ ਆ ਰਹੀਆਂ ਨੇ। ਤੇ ਇਹਨਾਂ ਨੇ ਅੱਜ ਲਿਖਿਆ ਪਸ਼ੂਆਂ ਬਾਰੇ, ਉਹ ਡਰਾਈ ਫੋਡਰ ਮੰਗਾਇਆ ਜਾ ਰਿਹਾ। ਹਾਲਾਂਕਿ ਜਦੋਂ ਕਿ ਤੂੜੀ ਤਾੜੀ ਕਿਸੇ ਘਰ 'ਚ ਪਾਣੀ ਨਹੀਂ ਆਇਆ, ਖੁਦ ਮੈਂ ਦੇਖ ਕੇ ਆਈ ਹਾਂ, ਸਾਰੇ ਕਿਤੇ ਕੱਲਾ ਕੱਲਾ ਘਰ ਜਿੱਥੇ ਸਾਰੇ ਤੂੜੀ ਪਈ ਆ, ਚਾਰਾ ਪਿਆ, ਫਿਰ ਵੀ ਇਹਨਾਂ ਨੂੰ ਆਪਾਂ ਮੰਗਵਾ ਰਹੇ ਆ ਸਾਰਾ ਸਮਾਨ। ਤਾਂ ਮੇਰੇ ਖਿਆਲ 'ਚ ਦੇ ਵਿੱਚ ਵੀ ਜਿੱਥੇ ਸ਼ੇਰ ਆ ਗਿਆ, ਸ਼ੇਰ ਆ ਗਿਆ, ਕੁਝ ਹੋਇਆ ਹੀ ਨਹੀਂ। ਤਾਂ ਆਪਾਂ ਹਜੇ ਮਿਸ ਇਨਫੋਰਮੇਸ਼ਨ ਨਾ ਫੈਲਾਈਏ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿ ਰਹੀ ਹਾਂ, ਤੁਸੀਂ ਬਿਲਕੁਲ ਸਹੀ ਜਾਣਕਾਰੀ ਲਈ ਆ। NDRF ਨੇ ਬਿਲਕੁਲ ਸੱਚ ਬੋਲਿਆ, ਹਜੇ ਪਾਣੀ ਇੰਨਾ ਨਹੀਂ ਹੈ ਕਿ ਆਪਾਂ ਨੂੰ ਇੱਥੇ ਕਿਸ਼ਤੀਆਂ ਚਲਾਉਣੀਆਂ ਪੈਣ। Thank you
ਭੈਣ ਜੀ, ਲੇਕਿਨ ਕੁਝ ਜਿਹੜੇ ਲੋਕ ਹੈ ਉਹ ਪਾਣੀ ਦੇ ਵਿੱਚ ਫਸੇ ਹੋਏ ਆ, ਬੋਟ ਜਿਹੜੀ ਆ ਉਹ ਚੱਲ ਨਹੀਂ ਸਕਦੀ, ਰੈਸਕਿਊ ਜਿਹੜਾ ਉਹ NDRF ਨਹੀਂ ਕਰ ਸਕਦੀ।
ਜੀ।
ਹੋਰ ਕੀ ਸਾਧਨ ਆਪਾਂ ਵਰਤ ਕੇ ਉਹਨਾਂ ਨੂੰ ਕੱਢਿਆ ਜਾ ਸਕਦਾ?
ਜੀ ਮੈਂ ਦੱਸਦੀ ਜੀ, ਮੈਂ ਦੱਸਦੀ ਹਾਂ। ਮੈਂ ਖੁਦ ਜੀ ਜਿੱਥੇ ਬੰਦੇ ਸੀ, ਮੈਂ ਖੁਦ ਜਿੰਨਾ ਪਾਣੀ ਆ ਟਰੈਕਟਰ ਤੇ ਗਈ ਆ ਆਪਣੀ ਟੀਮ ਦੇ ਨਾਲ, ਉੱਥੇ ਉਹਨਾਂ ਨੂੰ ਕਿਹਾ ਵੀ ਪਿੱਛੇ ਟਰਾਲੀ ਲਾ ਕੇ ਟਰੈਕਟਰ ਦੇ ਵਿੱਚ ਤੁਹਾਨੂੰ ਬਾਹਰ ਰੈਸਕਿਊ ਕਰਕੇ ਲੈ ਜਾਂਦੇ ਆ। ਘਰਾਂ 'ਚ ਉਹਨਾਂ ਦੇ ਪਾਣੀ ਨਹੀਂ ਹੈ, ਬਟ ਰਸਤੇ 'ਚ ਪਾਣੀ ਹੈਗਾ। ਦੇਖੋ, ਰਸਤੇ 'ਚ ਬੱਚਿਆਂ ਲਈ ਖਤਰਾ ਹੈ। ਬੱਚਿਆਂ ਨੂੰ ਮੈਂ ਕਿਹਾ 12 ਸਾਲ ਦੇ ਬੱਚਿਆਂ ਨੂੰ, 12 ਸਾਲ ਤੋਂ ਛੋਟੇ ਬੱਚਿਆਂ ਨੂੰ ਪਰੇ ਕਰ ਦਿਓ, ਕਿਉਂਕਿ ਦੇਖੋ ਇਨਫੈਕਸ਼ਨ ਦਾ ਵੀ ਡਰ ਹੈ, ਡੇਂਗੂ ਦਾ ਵੀ ਡਰ ਹੈ। ਤੇ ਉਹ 25 ਕੁ ਬੰਦੇ ਨੇ ਜੀ, ਉਹ ਆਰਾਮ ਨਾਲ ਬੈਠੇ ਨੇ, ਬੜੇ ਪੋਜ਼ਿਟਿਵ ਨੇ, ਨਿਕਲ ਨਹੀਂ ਰਹੇ ਜੀ। ਹੁਣ ਮੈਂ ਖਿੱਚ ਕੇ ਕਿਵੇਂ ਲੈ ਕੇ ਆਵਾਂ ਉਹਨਾਂ ਨੂੰ? NDRF ਜਾਂਦੀ ਹੈ, ਟਰੈਕਟਰ ਭੇਜ ਦਿੰਨੇ ਆ, ਹੋਰ ਕੀ ਕਰੀਏ? ਤੁਸੀਂ ਖੜੋ, ਮੈਂ ਕਹਿੰਨੀ ਆ ਜਿਹੜੇ ਸੱਚਾਈ ਤੇ ਚੈਨਲਸ ਚੱਲ ਰਹੇ ਨੇ ਨਾ, ਉਹ ਇੱਥੇ ਖੜੋ, ਆਬਜ਼ਰਵ ਕਰੋ ਵੀ ਕੀ ਕੀ ਹੋ ਰਿਹਾ। ਸਿਰਫ ਆਪਾਂ ਇਹ ਨਹੀਂ ਤੜਬਾਜ਼ੀ ਰੱਖਣੀ ਕਿ ਉਹ ਸਰਕਾਰ ਨੇ ਨਹੀਂ ਕੀਤਾ, ਉਹਨੇ ਕੀਤਾ, ਆਹ ਸਰਕਾਰ ਮਾੜੀ ਆ।
ਦੇਖੋ, ਇਸ ਟਾਈਮ ਸਿਆਸਤ ਨਹੀਂ, ਲੋਕਾਂ ਦੀ ਜੋ ਜ਼ਰੂਰਤ ਆ ਉਹ ਪੂਰੀ ਹੋਣੀ ਚਾਹੀਦੀ ਹੈ।
ਕਰ ਰਹੇ ਜੀ, ਨਹੀਂ ਜੀ, ਕਰ ਰਹੇ ਨੇ, ਵਿੱਚ ਕੁਝ ਲੋਕ ਪਲਾਂਟ ਕੀਤੇ ਹੋਏ ਨੇ, ਕੁਝ ਲੋਕ ਵੀ ਕਰ ਰਹੇ ਨੇ, few channels, only few channels ਵੀ ਕਰ ਰਹੇ ਨੇ। ਅਦਰਵਾਈਜ਼ ਬੜੇ ਸਤਿਕਾਰਤ ਹੋ ਤੁਸੀਂ, ਸਾਡੇ ਫਿਰੋਜ਼ਪੁਰ ਦੇ ਸਾਰੇ ਜੰਪਲ ਹੋ ਚੈਨਲਸ ਵਾਲੇ, ਕਈ ਬਹੁਤ ਸਹੀ ਇਨਫੋਰਮੇਸ਼ਨ ਦੇ ਰਹੇ ਨੇ। ਇਹ ਅਸਲੀ ਰਿਐਲਿਟੀ ਹੈ ਜੀ, ਗਰਾਊਂਡ ਰਿਐਲਿਟੀ ਨੂੰ ਜਾਣਨ ਦੀ ਕੋਸ਼ਿਸ਼ ਕਰੀਏ। 40 ਕੁ ਪਸ਼ੂ ਨੇ, 25 ਕੁ ਬੰਦੇ ਨੇ, 40 ਪਸ਼ੂ ਵੀ ਨਹੀਂ ਆ ਗਏ, ਉਹ ਵੀ ਫੋਡਰ ਲੈਣ ਲਈ ਤੁਹਾਨੂੰ ਪਤਾ ਹਰ ਇੱਕ ਨੂੰ ਹੁੰਦਾ।
ਪਰ ਜ਼ਿਆਦਾਤਰ ਹਜੇ ਤੱਕ ਦੇਖਿਆ ਜਾ ਫਸਲਾਂ ਦਾ ਨੁਕਸਾਨ ਜ਼ਰੂਰ ਹੋਇਆ ਲੋਕਾਂ ਦਾ ਕਾਫੀ,
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਸਲਾਂ ਦਾ ਨੁਕਸਾਨ, ਫਸਲਾਂ ਦਾ ਨੁਕਸਾਨ ਫਿਰੋਜ਼ਪੁਰ ਸ਼ਹਿਰੀ ਇਲਾਕੇ 'ਚ ਵੀ ਹੋਇਆ, ਫਸਲਾਂ ਦਾ ਨੁਕਸਾਨ ਗੁਰੂ ਹਰਸਹਾਏ 'ਚ ਵੀ ਬਹੁਤ ਹੋਇਆ, ਫਸਲਾਂ ਦਾ ਨੁਕਸਾਨ ਜੀਰੇ 'ਚ ਵੀ ਬਹੁਤ ਹੋਇਆ।
ਪੂਰੇ ਜ਼ਿਲ੍ਹੇ 'ਚ ਹੀ ਹੋਇਆ
ਹਾਂਜੀ, ਪੂਰੇ ਜ਼ਿਲ੍ਹੇ 'ਚ ਹੋਇਆ, ਇਹਦੇ 'ਚ ਕੋਈ ਡਾਊਟ ਨਹੀਂ।
ਜੀ। ਇਹ ਸੀ ਸਾਡੇ ਨਾਲ ਮੌਜੂਦ ਜਿਹੜੇ ਆ ਹਲਕਾ ਵਿਧਾਇਕ ਨੇ ਜਿਹੜੇ ਸ਼ਹਿਰੀ, ਉਹਨਾਂ ਦੀ ਪਤਨੀ ਹੈ, ਜਿਹੜੇ ਇਸ ਟਾਈਮ ਜਿਹੜਾ ਵੀ ਕੰਮ ਜਿਹੜੇ ਆ ਕਰਦੇ ਪਏ ਜ਼ਮੀਨ ਤੇ ਉਹ ਦਿਖਾਈ ਦਿੰਦੇ ਪਏ ਆ, ਕਿਉਂਕਿ ਲੋਕਾਂ ਦੇ ਵਿੱਚ ਵਿਚਰਨਾ ਇਸ ਟਾਈਮ ਬਹੁਤ ਜ਼ਰੂਰੀ ਆ, ਕਿਉਂਕਿ ਹਜੇ ਤੱਕ ਜਿੱਥੇ ਜ਼ਿਆਦਾ ਪਾਣੀ ਜਿਹੜਾ ਆਇਆ ਹੋਇਆ ਉਹ ਦੇਖ ਸਕਦੇ ਹੋ ਵੀ ਉਸ ਪਾਣੀ ਦੇ ਵਿੱਚ NDRF ਦੀ ਜਿਹੜੀ ਟੀਮ ਹੈ ਉਹ ਨਹੀਂ ਜਾ ਸਕਦੀ, ਕਿਉਂਕਿ ਜਿਹੜੀ ਇਹ ਬੋਟ ਹੈ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਚੱਲ ਸਕਦੀ, ਜਿਸ ਕਰਕੇ ਉਹਨੇ ਆਪਣੀ ਅਸਮਰੱਥਾ ਜਤਾਈ ਆ। ਲੇਕਿਨ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਉਹ ਬਣੀਆਂ ਹੋਈਆਂ, ਕਿਉਂਕਿ ਲੋਕਾਂ ਨੂੰ ਟਰੈਕਟਰ ਦੇ ਰਾਹੀਂ ਜਿਹੜਾ ਉਹ ਰੈਸਕਿਊ ਕੀਤਾ ਜਾ ਸਕਦਾ, ਲੇਕਿਨ ਹਜੇ ਤੱਕ ਜਿਹੜੇ ਲੋਕਾਂ ਦੀ ਜ਼ਮੀਨਾਂ ਦੀ ਗੱਲ ਕਰੀਏ, ਲੋਕ ਜਿਹੜੇ ਪਾਣੀ ਵਿੱਚ ਫਸਿਆਂ ਦੀ ਗੱਲ ਕਰੀਏ, ਉਹ ਵੀ ਜਿਹੜੇ ਹਾਲਾਤ ਹੈ ਉਸੇ ਤਰ੍ਹਾਂ ਹੀ ਬਣੇ ਹੋਏ ਨੇ। ਇਸ ਕਰਕੇ ਲੋਕਾਂ ਵਾਸਤੇ ਜਿਹੜੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਹਰ ਜਿਹੜੀਆਂ ਚੀਜ਼ਾਂ ਦੇ ਹੱਲ ਮਤਲਬ ਕਹਿ ਸਕਦੇ ਹਾਂ ਵੀ ਸਮੱਸਿਆ ਜਿਹੜੀ ਭਾਵੇਂ ਉੱਪਰੋਂ ਬਾਰਿਸ਼ ਹੋ ਰਹੀ ਆ ਉਹਦੀ ਸਮੱਸਿਆ ਹੈਗੀ, ਬਾਹਰ ਦਾ ਪਾਣੀ ਆ ਉਹਦੀ ਸਮੱਸਿਆ ਹੋਈ ਦੀ ਆ। ਇਹ ਕਰਕੇ ਵੀ ਲੋਕ ਜਿਹੜੇ ਆ ਇੱਥੇ ਇੱਕ ਵਾਰੀ ਰਾਹਤ ਦੀ ਜਿਹੜੀ ਆ ਜ਼ਰੂਰ ਉਮੀਦ ਕਰਦੇ ਆ, ਲੇਕਿਨ ਉਹ ਰਾਹਤ ਪ੍ਰਸ਼ਾਸਨ ਵੱਲੋਂ ਕਿੰਨੀ ਕੁ ਮਿਲਦੀ, ਕਿੰਨੀ ਕੁ ਨਹੀਂ ਮਿਲਦੀ, ਇਹ ਦੇਖਣਾ ਬਾਕੀ ਹੋਵੇਗਾ। ਕਿਉਂਕਿ ਇੱਥੇ ਜਿਹੜੇ ਅਧਿਕਾਰੀ ਇੱਥੇ ਐਨਡੀਆਰਐਫ ਦੇ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਇਹ ਮੁਆਇਨਾ ਕਰ ਰਹੇ ਆ ਵੀ ਜਗ੍ਹਾ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਰੈਸਕਿਊ ਕੀਤਾ ਜਾ ਸਕੇ, ਤਾਂ ਕਿ ਲੋਕਾਂ ਨੂੰ ਜਿਹੜਾ ਇੱਥੇ ਜਿਹੜੇ ਘਰ ਦੇ ਵਿੱਚ ਫਸੇ ਆ ਉਹਨਾਂ ਨੂੰ ਜਿਹੜਾ ਉੱਥੋਂ ਬਾਹਰ ਕੱਢਿਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਵੀ ਇੱਕ ਵਾਰ ਪਹਿਲਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਟਰੈਕਟਰ ਦੇ ਰਾਹੀਂ ਪਿੰਡ ਵਾਸੀ ਜਿਹੜੇ ਆਪਣੇ ਪੱਧਰ ਤੇ ਜਿਹੜਾ ਵੀ ਲੋਕਾਂ ਨੂੰ ਜਿਹੜਾ ਘਰਾਂ ਦੇ ਵਿੱਚ ਫਸੇ ਆ ਉਹਨਾਂ ਨੂੰ ਕੱਢ ਕੇ ਜਿਹੜੇ ਲੈ ਕੇ ਆਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਇੱਥੇ ਐਨਡੀਆਰਐਫ ਦੀ ਟੀਮ ਦੀ ਜਿਹੜੀਆਂ ਬੋਟਾਂ ਹੈਗੀਆਂ ਉਹ ਨਹੀਂ ਚੱਲ ਸਕਦੀਆਂ, ਜਿਸ ਕਰਕੇ ਹੁਣ ਟਰੈਕਟਰ ਦਾ ਸਹਾਰਾ ਜਿਹੜੇ ਪਿੰਡ ਵਾਸੀ ਉਹ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਸਮਝ ਸਕਦੇ ਆ ਵੀ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਕਾਫੀ ਜਿਹੜੀਆਂ ਵਧੀਆਂ ਹੋਈਆਂ ਦਿਖਾਈ ਦੇ ਰਹੀਆਂ ਤੇ ਹੁਣ ਅਧਿਕਾਰੀ ਵੀ ਸ਼ਸ਼ੋ ਪੰਚ ਪਏ ਆ ਵੀ ਇਹਨਾਂ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੀ ਟੀਮ ਜਿਹੜੀ ਆ ਉਹ ਕੰਮ ਕਰੇਗੀ, ਕਿਉਂਕਿ ਜ਼ਮੀਨ ਤੇ ਉਤਰ ਕੇ ਪਾਣੀ ਦੇ ਵਿੱਚ ਜਾਣਾ ਉਹਨਾਂ ਵਾਸਤੇ ਹਜੇ ਤੱਕ ਮੁਮਕਿਨ ਜਿਹੜਾ ਉਹ ਨਹੀਂ ਲੱਗਦਾ, ਕਿਉਂਕਿ ਪਾਣੀ ਦਾ ਬਹਾਵ ਓਨਾ ਨਹੀਂ ਆ। ਸਰ, ਪਾਣੀ ਨਹੀਂ ਜ਼ਿਆਦਾ ਹੈਗਾ, ਇਹਨੂੰ ਲੈ ਕੇ ਤੇ ਤੁਸੀਂ ਹੁਣ ਕਿਸ ਤਰ੍ਹਾਂ ਨਾਲ ਫਿਰ ਲੋਕਾਂ ਦਾ ਰੈਸਕਿਊ ਕਰੋਗੇ?
अभी हम लोग डिस्कशन करें, किसी और पॉइंट पर डिस्कस करें प्लीज यार, ऐसे ऐसे मत करो।
ਨਹੀਂ ਨਹੀਂ, ਠੀਕ ਸਰ, ਕਿਸ ਤਰ੍ਹਾਂ ਰੈਸਕਿਊ ਕਿਸ ਤਰ੍ਹਾਂ ਕਰੋਗੇ ਸਰ?
अभी हम लोग डिस्कशन कर रहे हैं, अभी हम लोग पूरे भर दिन करेंगे।
ਵੀ ਹੁਣ ਜਿਹੜੇ बोट चल नहीं सकती, बोट तो चल ही नहीं सकती, आपने कहा कि मतलब फिर रेस्क्यू कैसे होगा सर?
रेस्क्यू लायक है यहाँ
प्रशासन?
नहीं, एक मिनट सुनो, आप खुद देखो यहाँ पर रेस्क्यू हो सकता है?
हाँ जी, जी। नहीं हो सकता।
नहीं हो सकता तो फिर बेकार में क्यों आप पूछ रहे हो? कोई हम रेस्क्यू के लिए हम आए हुए हैं, पैदल आ रहे हैं, पैदल लोग आ रहे हैं जा रहे हैं, तो रेस्क्यू के लिए टीम आती है ना।
पैदल आप अपने आप ही आ रहे हैं ना लोग।
रेस्क्यू नहीं हो सकता फिर वापस जाएंगे टीम, बात खत्म हो गई। और दूसरी बात ये है ना, यहाँ पर बेकार है फिर फॉल्स इन्फॉर्मेशन नहीं देना चाहिए ना।
नहीं, अभी आप वो बोल रहे हैं कहीं दूसरी जगह पे ज़्यादा पानी है, वहाँ के लिए बताया सिविल प्रशासन ने, आप लोग वहाँ जाइए, यहाँ कम पानी है।
सर, कितनी डेप्थ होनी चाहिए मतलब जहाँ पे मतलब कि ये काम जो आपका जो चल सकता है?
बोट के लिए जो हमारा जो सिस्टम होता है वो कम से कम उसको 4 फीट का 5 फीट का पानी तो चाहिए ना, नहीं तो नीचे ज़मीन में लग के उसका
पॉपुलर है वो
जी
फैन होता है टूट जाएगा, है ना।
जी बिल्कुल। तो अब टीम यहाँ से वापस जाएगी?
अभी जैसे सिविल एडमिनिस्ट्रेशन बोलता है हम तो उनके उस पर काम करते हैं ना, हमारी तरफ से कुछ नहीं होता है। जो सिविल प्रशासन है वो हमें गाइड करता है। अभी डीआर साहब इधर थे हमारे साथ में ही, उन्होंने बताया ठीक है। अभी एसडीएम से बात करो, वो कह रहे हैं आप क्या नाम बताया गांव का,
कुतुब कुतुब।
हाँ, कुतुबुद्दीन।
कुतुबुद्दीन विलेज होगा कोई इधर, हाँ यहाँ से लगभग 30 किलोमीटर की दूरी, वो कह रहे हैं वहाँ पर 5 से 6 फीट पानी है, अभी टीम को वहाँ मूव कर दीजिए।
है
हमारा काम तो काम करने के लिए आए थे हम, हमारा तो है ही है भाई हम काम करें, रेस्क्यू करें, है ना।
बिल्कुल
2023 में भी तो कोई वो है ना, तो अमन तो हम तो चाहते हैं टास्क हो, काम करें और जनता को बाहर निकालें।
ये आए थे जी, बिल्कुल बिल्कुल। ਦੇਖੋ, ਐਨਡੀਆਰਐਫ ਦੀ ਟੀਮ ਤਾਂ ਇੱਥੇ ਪਹੁੰਚੀ ਹੈ ਕਿਉਂਕਿ ਉਹਨਾਂ ਦਾ ਮਕਸਦ ਹੈ ਵੀ ਲੋਕਾਂ ਨੂੰ ਜਿਹੜਾ ਸੇਫਲੀ ਜਿਹੜਾ ਰੈਸਕਿਊ ਕੀਤਾ ਜਾਵੇ, ਲੇਕਿਨ ਪਾਣੀ ਜਿਹੜਾ ਇੰਨਾ ਇੱਥੇ ਜ਼ਿਆਦਾ ਨਹੀਂ ਹੈਗਾ, ਇਸ ਕਰਕੇ ਗੱਟੀ ਰਾਜੋਕੇ ਦੇ ਵਿੱਚ ਜਿਹੜਾ ਇਹਨਾਂ ਨੂੰ ਇੱਥੋਂ ਦੂਜੀ ਜਗ੍ਹਾ ਤੇ ਲਿਜਾਇਆ ਜਾ ਰਿਹਾ, ਜਿੱਥੇ ਪਾਣੀ ਜਿਹੜਾ ਕਾਫੀ ਹੈਗਾ। 4 ਤੋਂ 5 ਫੁੱਟ ਤੋਂ ਉੱਪਰ ਜੇ ਪਾਣੀ ਹੋਵੇ ਤਾਂ ਫਿਰ ਇਹਨਾਂ ਦੀਆਂ ਜਿਹੜੀਆਂ ਬੋਟਾਂ ਚੱਲ ਸਕਦੀਆਂ, ਫਿਰ ਇਹਨਾਂ ਦੀ ਟੀਮ ਜਿਹੜੀ ਆ ਉਹ ਵਰਕ ਜਿਹੜੀ ਆ ਉਹ ਕਰ ਸਕਦੀ ਆ। ਇਹਨਾਂ ਹਾਲਾਤਾਂ ਦੇ ਵਿੱਚ ਗੱਟੀ ਰਾਜੋਕੇ ਦੇ ਵਿੱਚ ਜੇ ਟੀਮ ਖੜੀ ਸੀ, ਉਹ ਇੱਥੋਂ ਜਿਹੜੀ ਵਾਪਸ ਜਾ ਰਹੀ ਆ, ਜੋ ਦਰਸਾਉਂਦੇ ਵੀ ਮਤਲਬ ਜਿਸ ਤਰ੍ਹਾਂ ਦਾ ਪਾਣੀ ਹਾਲਾਤ ਹੈ, ਲੋਕਾਂ ਦੀ ਫਸਲਾਂ ਬਹੁਤ ਜ਼ਿਆਦਾ ਖਰਾਬ ਹੈ। ਕੁਝ ਲੋਕ ਜਿਹੜੇ ਘਰਾਂ ਦੇ ਵਿੱਚ ਫਸੇ ਹੋਏ ਜ਼ਰੂਰ ਦਿਖਾਈ ਦੇ ਰਹੇ ਆ, ਲੇਕਿਨ ਹਜੇ ਤੱਕ ਉਹਨਾਂ ਨੂੰ ਐਨਡੀਆਰਐਫ ਦੀ ਟੀਮ ਦੀ ਜਿਹੜੀ ਆ ਵੀ ਕਹਿ ਸਕਦੇ ਆ ਵੀ ਜਿਹੜੀ ਵਰਕਿੰਗ ਹੈਗੀ ਆ, ਉਹ ਗੱਟੀ ਰਾਜੋਕੇ ਨੂੰ ਦੇਖਣ ਨੂੰ ਨਹੀਂ ਮਿਲੇਗੀ, ਕਿਉਂਕਿ ਇੱਥੋਂ ਜਿਹੜੀ ਉਹਨਾਂ ਨੂੰ ਵਾਪਸ ਭੇਜ ਕੇ ਦੂਜੀ ਜਗ੍ਹਾ ਭੇਜਿਆ ਜਾ ਰਿਹਾ, ਜਿੱਥੇ ਪਾਣੀ ਜਿਹੜਾ ਹੋਰ ਜ਼ਿਆਦਾ ਉਹਦਾ ਲੈਵਲ ਜਿਹੜਾ ਉੱਚਾ ਹੈਗਾ, ਉੱਥੇ ਲੋਕਾਂ ਨੂੰ ਰੈਸਕਿਊ ਕਰਨ ਦਾ ਇਹ ਕੰਮ ਕਰਨਗੇ। ਤੇ ਹੁਣ ਜਿਹੜਾ ਵੀ ਇੱਥੋਂ ਵਾਪਸ ਜਾ ਕੇ ਤੇ ਜਿਹੜੇ ਇੱਥੋਂ ਦੇ ਜਿਹੜੇ ਲੋਕਾਂ ਨੂੰ ਰੈਸਕਿਊ ਕਰਨ ਦਾ ਕੰਮ ਹੈ, ਉਹ ਪਿੰਡ ਪੱਧਰ ਤੇ ਜਿਹੜਾ ਟਰੈਕਟਰ ਦੇ ਜ਼ਰੀਏ ਹੀ ਹੈ ਉਹ ਕੀਤਾ ਜਾ ਰਿਹਾ, ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।